ਕਿਹੜਾ? ਆਹੋ, ਇਹ ਸੀਮੈਂਟ ਕਲਰ ਜਿਹਾ।
ਚਿੱਟਾ ਵੀ ਹੋ ਜੂਗਾ।
ਆਪੇ ਹੌਲੀ ਹੌਲੀ। ਠੀਕ ਹੈ, ਫਿੱਟ ਹੈ। ਲਓ ਜੀ, ਬੈਠ ਕੇ ਬਹਿ ਜਾਂਗੇ ਤਿੰਨੇ ਜਣੇ। ਚੱਲ ਕੱਢ ਹੀ ਲੈ।
ਕਢਾਈ ਨਹੀਂ ਹੈਗੀ।
ਹਾਂਜੀ, ਕਢਾਉਣੀ ਕਾਹਦੇ ਵਾਸਤੇ, ਐਂ ਕਰਾਂਗੇ ਸੈਂਡ।
ਤੇ ਮਿੰਟ ਤਾਂ ਕਢਾਈ ਨਹੀਂ ਜਦੋਂ ਨਿਕਲੀ ਨਹੀਂ।
ਹਾਂ, ਮੁੜ ਜੂਗੀ
ਐਵੇਂ ਕਹਦੇ ਹੁਣ ਵੀ ਨਿਕਲੀ ਨਹੀਂ ਹੈਗੀ।
ਹੈਂ। ਹਾਂ, ਚੱਲ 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 ਚੱਲ, ਮੋੜ ਦੇ।
ਹੁਣ ਅਸੀਂ ਇੱਕ ਨਿੱਕਾ ਜਿਹਾ ਟਵਾਈ ਲੈਣਾ। ਟਵਾਈ
ਨਾ ਨਾ, ਗੱਡੀ ਲੈਣੀ ਆ, ਗੱਡੀ
ਟਵਾਈ ਲੈਣਾ ਟਵਾਈ।
ਗੱਡੀ ਆ ਯਾਰ।
ਆਹੋ। ਉੱਤਰ ਉੱਤਰ ਇਹਦੇ ਵਿੱਚ ਨਾ ਪਾਣੀ ਪੈ ਗਿਆ ਸੀ ਗੱਡੀ ਦੇ ਵਿੱਚ ਉਦਣ ਦੀ ਹੋ ਰਹੀ।
ਹੈ ਸਮੈਲ ਆ ਰਹੀ ਹੈ।
ਹਾਂ, ਜਦੋਂ ਅਸੀਂ ਕੇਰਾਂ ਬਠਿੰਡੇ ਗਏ ਸੀ ਨਾ, ਬਠਿੰਡੇ ਪਾਣੀ ਜ਼ਿਆਦਾ ਸੀ।
ਤਾਕੀਆਂ ਖੋਲ ਦੇ ਸਾਰੀਆਂ। ਇਹਨੇ ਉੜਵਾਇਆ ਸੀ ਜਨਾਬ ਨੇ।
ਹਾਂ,
ਮੈਂ ਹੀ ਚਲਾ ਰਿਹਾ ਸੀ। ਪਾਣੀ ਬਾਹਲਾ ਦੀ, ਮੀਂਹ ਬਾਹਲਾ ਨਹੀਂ ਆਇਆ ਸੀ। ਸ਼ੀਸ਼ਾ ਖੋਲੀ ਹੋਣੀ, ਸ਼ੀਸ਼ਾ ਹੀ ਸ਼ੀਸ਼ਾ।
ਲਓ ਜੀ, ਦੇਖੋ ਜੀ, ਗੱਡੀ ਚਲਾਉਣ ਤੋਂ ਬਾਅਦ ਜਦੋਂ ਚਲਾਉਣ ਦੇ ਸ਼ੁਰੂ ਕਰੋਗੇ ਨਾ, ਇੱਕ ਤਾਂ ਸੀਟ ਬੈਲਟ ਅਸੀਂ ਲਾਈ ਨਹੀਂ ਵੈਸੇ, ਇੱਧਰ ਲਾ ਲਈ, ਠੀਕ ਹੈ। ਸੀਟ ਬੈਲਟ ਲਾਣੀ ਜ਼ਰੂਰੀ ਆ, ਪਰ ਮੈਂ ਨਹੀਂ ਲਾਈ। ਪਰ ਇਹ ਗੱਲ ਐ ਵੀ ਅਸੀਂ ਨੇੜੇ ਹੀ ਜਾਣਾ, ਜਾਣਾ ਵੀ ਸਲੋ ਸਲੋ ਹੀ ਅਸੀਂ ਨੇ। ਤੇ ਸੀਸੇ ਆਲੇ ਦੁਆਲੇ ਵਾਲੇ ਚੈੱਕ ਕਰ ਲਓ।
ਅਸੀਂ ਅੰਡਰ ਬ੍ਰਿਜ ਪੁਲ ਕੋਲ ਦੀ ਆ। ਆਪਣੀ ਗੱਡੀ ਵਗ ਜਾ
ਉਧਰ ਉਧਰ ਦੀ ਵਗਦਾ ਜਾਊ,
ਉੱਥੋਂ ਦੇ ਤਾਂ ਕਿੱਥੋਂ ਵਗ ਜੂਗੀ।
ਪਾਣੀ ਦੇ ਦੇਣਾ ਅੰਡਰ ਬ੍ਰਿਜ
ਵਿੱਚ ਦੀ ਨਹੀਂ ਜਾਣੀ ਨਾ ਉੱਪਰ ਦੀ।
ਬਸ ਫਿਰ ਤਾਂ ਕਿਸ਼ਤੀ ਮਿਲਾਣੀ ਪਊਗੀ ਸੰਬਰੀ ਨੂੰ।
ਹੈ।
ਫਿਰ ਵੀ ਲੰਬਾ ਨਹੀਂ
ਲਓ ਜੀ, ਇਹ ਆ ਗਿਆ ਜੀ ਸਾਡਾ ਚੌਂਕ, ਮਾਤਾ ਮੋਦੀ ਚੌਂਕ ਹੈ ਜੀ।
ਮਾਤਾ ਮੋਦੀ,
ਜਦੋਂ ਸਾਡੇ ਸਲੂਨ ਚ ਆਉਣਾ ਹੋਵੇ ਤਾਂ ਪਲੀਜ਼ ਇਸ ਚੀਜ਼ ਦਾ ਜ਼ਰੂਰ ਧਿਆਨ ਰੱਖੋ ਵੀ ਇੱਥੇ ਆ ਕੇ ਤੁਸੀਂ ਕਾਲ ਕਰ ਲਓ। ਵਿਚਾਲੇ ਖੰਭਾ ਲੱਗਿਆ ਹੋਇਆ। ਤੇ ਇਹ ਬੈਂਕ ਹੈ ਜੀ, ਇੰਡੀਅਨ ਬੈਂਕ, ਤੇ ਆ ਜਾਂਦੀ ਹੈ ਇੱਧਰ ਬੱਸ ਸਟੈਂਡ ਨੂੰ ਰੋਡ। ਤੇ ਇਹ ਅਮਨ ਰੋਡ ਆ ਸਾਡੇ ਜਿਹੜੇ ਸਨਿਆਮ ਦੇ ਮੰਤਰੀ ਨੇ, ਪ੍ਰਧਾਨ ਆਮ ਆਦਮੀ ਪਾਰਟੀ ਦੇ।
ਆ ਮਣ ਰੋਡ ਐਮਪੀ, ਕੈਬਨਿਟ ਮੰਤਰੀ।
ਇਹ ਮੈਨੂੰ ਲੱਗਦਾ ਆਏ ਹੋਏ ਨੇ ਅੱਜ, ਜਿਹੜਾ ਇੰਨਾ ਇਕੱਠ ਜਿਹਾ
ਨਾ ਜੀ ਨਾ,
ਹੈ।
ਕੱਟ ਤਾਂ ਰੋਜ਼ ਹੀ ਹੁੰਦਾ।
ਬਾਕੀ ਹੁਣੇ ਕਾਰਡਾ ਕੋਡ ਜੇ ਬਣਾਉਣ ਵਾਲੇ ਨੇ। ਓ ਵਾਹਿਗੁਰੂ ਵਾਹਿਗੁਰੂ। ਤੇ ਹੁਣ ਆਊਗਾ ਜੀ ਸਾਡਾ ਪੁਲ। ਪੁਲ
ਆਪਣੀ ਸਕੂਟਰੀ ਵੇਚੀ ਨੂੰ ਕਿੰਨੇ ਦਿਨ ਹੋ ਗਏ? ਵੀਹ ਦਿਨ ਹੋ ਗਏ ਹੋਣੇ।
ਗੱਡੀ ਕਿਹਾ ਕਰੋ ਯਾਰ। ਗੱਡੀ ਵੇਚੀ ਨੂੰ ਹੋ ਗਏ ਜੀ ਵੀਹ ਦਿਨ। ਹੁਣ ਅਸੀਂ ਨਵੀਂ ਗੱਡੀ ਲੈਣ ਜਾ ਰਹੇ ਹਾਂ। ਅਸੀਂ ਜਾ ਰਹੇ ਹਾਂ ਹੋਂਡਾ ਏਜੰਸੀ ਦੇ ਵਿੱਚ। ਹੋਂਡਾ ਦੀ ਗੱਡੀ ਸਾਨੂੰ ਪਸੰਦ ਆਈ ਹੈ ਤੇ ਉਹ ਗੱਡੀ ਅਸੀਂ ਲਵਾਂਗੇ ਅੱਜ। ਸਾਰੀ ਫੈਮਿਲੀ ਚੱਲੇ ਹਾਂ ਅਸੀਂ। ਇਹ ਆ ਗਏ ਬਾਬਾ ਗੂਗਾ ਜ਼ਹਿਰ ਪੀਰ ਜੀ, ਸਾਡੇ ਬੰਨਾ ਬਨੋਈ ਸਾਹਿਬ ਵਾਲੇ। ਉਹ
ਗੋਗਾ ਮਾੜੀ ਵਾਲੇ
ਗੂਗਾ ਮਾੜੀ ਵਾਲੇ ਬਾਬਾ ਜੀ। ਮੇਲਾ ਬਹੁਤ ਭਾਰੀ ਹੁੰਦਾ ਉਰੇ
ਇਹ
ਡੇਲੀ।
ਮੇਲਾ ਲੰਘ ਚੁੱਕਿਆ।
ਲਓ ਵੀ ਦੋਸਤੋ, ਜੇਕਰ ਤੁਸੀਂ ਸਾਡੇ ਨਾ ਸਲੂਨ ਦੇ ਵਿੱਚ ਪਹੁੰਚਣਾ ਹੁੰਦਾ ਹੈ, ਸਾਡਾ ਬੋਰਡ ਆ ਜਿਹੜਾ ਉਹ ਅਸੀਂ ਲਾਇਆ ਨਹੀਂ ਹੋਇਆ, ਤਾਂ ਆਹ ਪੁਲ ਦੇ ਥੱਲੋਂ ਦੀ ਆ ਕੇ ਨਾ, ਇਹ ਬਠਿੰਡਾ ਰੋਡ ਤੋਂ ਪੁਲ I T I ਚੌਂਕ ਤੋਂ ਸਿੱਧਾ ਬਠਿੰਡੇ ਨੂੰ ਜਾਂਦਾ, ਤੇ ਇਹਦੇ ਥੱਲੋਂ ਦੀ ਆ ਕੇ ਤੁਸੀਂ ਵਾਪਸ ਇੱਧਰ ਨੂੰ ਸਾਡੇ ਬੈਕ ਆ ਸਕਦੇ ਹੋ ਸਾਡੇ ਸਲੂਨ ਤੇ ਪਹੁੰਚਣ ਵਾਸਤੇ।
ਇਹ ਫਸਲ
ਲਓ ਜੀ, ਪਰਾਂ ਦੀ ਪਰਾਂ ਦੀ ਪਰਾਂ ਦੀ ਪਰਾਂ ਦੀ। ਆਹ ਬੜਾ ਪੰਗਾ ਜੀ।
ਸੱਟ ਗਾ, ਪੰਗਾ ਨਹੀਂ ਹੈਗਾ। ਅਗਲਾ ਕੋਈ ਵਾਰ ਤਾਂ ਇੱਥੇ ਹੀ ਕੋਈ ਮੋੜ ਲਾਂਦਾ ਹੈਗਾ।
ਹਾਂ, ਸਹੀ ਆ।
ਮੈਂ ਕਹਿੰਦੀ ਕੰਧ ਕੱਢ ਦੇਣਾ ਆ ਇਹਦੇ ਮੰਗੂ ਜਾਂ ਪੁਲ ਜਾ ਲਾ ਦੇਣਾ।
ਨਾ ਕਰਨਾ ਤਾਂ ਪਊਗਾ ਇੰਤਜ਼ਾਮ। ਇਹ ਪਤਾ ਕੀ ਗੱਲ ਆ, ਆਪਣੇ ਜਿਹੜਾ ਜਿਹੜੇ ਆਪਣੇ ਇੰਡੀਅਨ ਲੋਕ ਨੇ ਉਹ ਐਂ ਕਰਦੇ ਨੇ, ਜਿਹੜੇ ਪਾਸੇ ਦੀ ਜਾਣਾ ਹੁੰਦਾ ਉਧਰ ਹੀ ਜਾਂਦੇ ਨੇ, ਦੂਜੇ ਪਾਸੇ ਦੀ ਆਉਣ ਲੱਗ ਜਾਂਦੇ ਨੇ।
ਧੰਨਵਾਦ, ਧੰਨਵਾਦ, ਪੁਲ ਤੇ ਚੜਨ ਲਈ ਧੰਨਵਾਦ।
ਆ ਗਿਆ ਜੀ ਸਾਡਾ ਊਧਮ ਸਿੰਘ ਦਾ ਬੁੱਤ, ਤੇ ਇਹ ਸਾਡਾ ਆ ਗਿਆ ਜੀ I T I ਚੌਂਕ। ਇਹ ਸੱਜੇ ਹੱਥ ਨੂੰ ਜਾਂਦਾ ਇਹ ਰਾਹ ਜਾਖਲ ਵੱਲ ਨੂੰ, ਸਾਹਮਣੇ ਜਾਂਦਾ ਪਟਿਆਲੇ ਵੱਲ ਨੂੰ, ਤੇ ਸਾਡੀ ਬੈਕ ਸਾਈਡ ਨੂੰ ਜਾਂਦਾ ਬਠਿੰਡਾ ਵੱਲ ਨੂੰ, ਤੇ ਖੱਬੇ ਨੂੰ ਹੋ ਕੇ ਇਹ ਸਾਡੀ I T I ਆ ਗਈ ਜੀ।
ਇਹ ਸਾਡਾ ਸੁਨਾਮ ਆ।
ਇਹ ਉਰੇ ਜੀ
ਤੇ
ਉਹ ਸਾਰੇ ਕਿਤੇ ਬਣ ਰਿਹਾ ਵੇ, ਸਾਰੇ ਕਿਤੇ ਬਣ ਰਿਹਾ।
ਹਾਂ,
ਆਪਣਾ ਜਿਹੜਾ ਕੋਲਜ ਵਾਲਾ ਪਾਰਕ ਆ, ਉਹ ਵੀ ਇੰਨੀ ਸੋਹਣਾ ਬਣ ਗਿਆ, ਸਟੇਡੀਅਮ ਵੀ ਬਣਾ ਰਹੇ ਨੇ।
ਹਾਂ, ਵਧੀਆ ਬਣ ਰਹੇ ਤਕਰੀਬਨ। ਬਾਕੀ ਪਤਾ ਕੀ ਹੈ, ਵਧੀਆ ਬਣਾ ਤਾਂ ਦੇਣਗੇ, ਇਹਨੂੰ ਮੇਨਟੇਨੈਂਸ ਨਹੀਂ ਨਾ ਕਰਦੇ। ਉਹ ਸਿੱਧੂ ਨੇ ਵੀਡੀਓ ਪਾਈ ਸੀ ਤਾਂ ਕਰਕੇ ਉਹ ਲੱਗੇ ਨੇ ਉਹਦੇ 'ਚ ਖੱਬਲ ਕੱਟਣ ਇਹਦੇ 'ਚ ਕਾਲ ਇਹਦੇ 'ਚ I T I 'ਚ ਜਿਹੜਾ ਬਣਿਆ। ਨਹੀਂ ਤਾਂ ਐਸਾ ਲਾ ਲਓ ਵੀ ਸਿਹਤ ਵੱਲ ਤਾਂ ਧਿਆਨ ਨਹੀਂ ਜਰਾ ਵੀ। ਅਰੇ ਕੀ ਗੱਲ ਆ?
ਇਹ ਨੌ ਬੜੇ ਖਾਂਦਾ ਦੇਖ।
ਅੱਛਾ ਠੀਕ ਆ ਫਿਰ, ਜੇ ਖਾ ਨਹੀਂ ਰਿਹਾ ਦੀ ਚੰਗਾ।
ਹਾਂ, ਮਾਸ ਖਾ ਰਿਹਾ ਸੀ।
ਆ ਤੂੰ ਰਹਿਣ ਦਿਆ ਕਰ।
ਕਿਹੜੀ ਟੈਨਸ਼ਨ ਹੈ?
ਆ ਗਏ ਜੀ ਸਾਡੇ ਸੁਨਾਮ ਦੀ ਏਜੰਸੀ ਦੇ ਵਿੱਚ, ਤੇ ਆਪਾਂ ਦੇਖਾਂਗੇ ਉਰੇ ਪਹਿਲਾਂ ਤਾਂ ਸਕੂਟਰੀ ਦੇਖਦੇ ਹਾਂ ਅੱਜ, ਠੀਕ ਹੈ ਜੀ।
ਲੋ ਉਤਰੋ ਫਿਰ, ਉਤਰੋ।
ਉਤਰੋ ਵੀ ਉਤਰੋ। ਗੱਡੀ ਕਿੱਥੇ ਖੜਾਏਗਾ? ਇੱਥੇ ਖੜਾ ਦੇ, ਇੱਥੇ ਅੱਗੇ। ਨਾ ਨਾ ਇੱਥੇ ਖੜਾ ਦੇ, ਇੱਧਰ ਲੰਘਣਾ ਆ, ਇੱਥੇ ਖੜਾ ਦੇ ਅੱਗੇ ਜੇ।
ਲਓ ਜੀ, ਹੁਣ ਆਪਾਂ ਦੇਖਦੇ ਹਾਂ ਏਜੰਸੀ ਕਿਹੜੀ ਲੈਣੀ ਆ। ਦੇਖ ਦੇਖ, ਕਾਲਾ ਰੰਗ ਤਾਂ ਲੈਂਦੇ ਨਹੀਂ ਆਪਾਂ। ਦੇਖ ਕਿਹੜੀ ਲੈਣੀ ਬੋਲ। ਹੈਂ, ਮੈਂ ਦੇਖ ਲੈ, ਅੰਦਰ ਵੜ ਜਾ।
ਉਹ ਕਰਕੇ ਗਏ ਵਾ ਉਹ।
ਹੈਂ, ਕਿਹੜੀ
ਇੱਧਰ ਵੀ ਆਏ ਨਵੀਆਂ ਦਾ
ਆ? ਪੁਰਾਣੀ ਹੈ।
ਆ ਵਾਲੀ ਆ, ਵਾਲੀ ਆ ਵਾਲੀ।
ਹੈਂ, ਤਾਂ ਪੁਰਾਣੀ ਜੀ ਲੱਗਦੀ ਹੈ।
ਸਕਰੀਨ ਦੇਖੋ ਇੱਧਰ ਪਿੱਛੇ, ਇੱਧਰ ਦੇਖੋ ਅੱਗੇ।
ਓਕੇ ਓਕੇ,
ਵੱਡੇ ਬੁਆਏ
ਦੇਖੋ ਕਿਹੜੀ ਲੈਣੀ ਹੈ। ਹੈਂ, ਕਿਹੜੀ?
ਹੈ।
ਓਏ ਨਹੀਂ ਲੈਣੀ ਆਪਾਂ ਨੇ।
ਉਹ ਜਿਹੜਾ ਮਹੀਨੇ ਜੋ ਹੋਵੇ, ਉਹ ਸਾਰਾ ਮਹੀਨਾ ਹੀ ਚੱਲਦਾ ਹੁੰਦਾ ਬੋਲਿਆ।
ਹੋਰ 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 ਇਹੀ ਹੈ।
ਇਹ ਤਾਂ ਸਾਰੇ ਆਪਸ਼ਨ ਆ ਗਈਆਂ।
ਓ thank you ਜੀ, thank you.
ਫਿਰ ਹੋਈ ਗਈ ਪਾਰਟੀ ਤਿਆਰ ਹੈ ਨਾ।
ਦੱਸ, ਇਹ ਠੀਕ ਹੈ
ਉਹ ਮੇਰੀ ਨਹੀਂ ਹੈਗੀ।
ਓ ਯਾਰ ਪੁੱਤ, ਸਭ ਤੋਂ ਉੱਪਰਲਾ ਮਾਡਲ ਹੈ ਇਹ।
ਇਹੀ ਹੈ।
ਹਾਂ, ਇਹ ਦੇਖ ਕੇ ਗਏ ਸੀ। ਹੈਂ,
ਹਾਂ, ਬੁਲਟ ਵਾਂਗੂ ਹੀ ਆ। ਬੁਲਟ ਦਾ ਉਹ ਸਟੈਂਡ ਚੱਕ ਕੇ ਸਟਾਰਟ ਹੁੰਦਾ ਹੈਗਾ ਨਾ, ਜਿਵੇਂ ਜੇ ਲੱਗਿਆ ਉਹ ਵੀ ਸਟਾਰਟ ਨਹੀਂ ਹੁੰਦਾ, ਐਵੇਂ ਹੀ ਹੈ ਵੀ।
ਠੀਕ ਹੈ। ਲਓ ਜੀ,
ਆਹ ਕਲਰ ਲੈ ਲਓ ਕਹਿੰਦੇ
ਕਿਹੜਾ? ਆਹੋ, ਇਹ ਸੀਮੈਂਟ ਕਲਰ ਜਾ
ਚਿੱਟਾ ਵੀ ਹੋ ਜੂ ਬਾਅਦ ਚ।
ਆਪੇ ਹੌਲੀ ਹੌਲੀ।
ਆਹੀ ਕਹਿ ਰਹੀ।
ਠੀਕ ਹੈ, ਫਿੱਟ ਹੈ। ਲਓ ਜੀ ਦੋਸਤੋ, ਗੱਲ ਪਤਾ ਕੀ ਬਣੀ? ਐਕਚੁਅਲੀ ਜਿਹੜੀ ਸਕੂਟਰੀ ਸੀ ਆ ਕੇ ਦੇਖੀ ਸੀ ਆਪਾਂ ਨੇ, ਉਹਦੇ 'ਚ ਨਾ ਥੋੜ੍ਹਾ ਜਿਹਾ ਨੁਕਸ ਸੀਗਾ ਨਾ, ਉਹ ਥੋੜ੍ਹਾ ਨਹੁੰ ਜਿੰਨਾ ਦਾਗ ਸੀਗਾ ਉਹਦੀ ਨੋਜ਼ ਤੇ। ਸੋ ਗੱਲ ਇਹ ਆ ਵੀ ਉਹ ਜਿਹੜਾ ਦਾਗ ਸੀਗਾ, ਮੈਂ ਕਿਹਾ ਸੀ ਜੀ ਤੁਸੀਂ ਸਾਨੂੰ ਸਕੂਟਰੀ ਚੇਂਜ ਕਰ ਦਿਓ, ਕਿਉਂਕਿ ਵਹਿਮ ਹੋ ਜਾਂਦਾ ਬੰਦੇ ਨੂੰ। ਤੇ ਹੁਣ ਅਸੀਂ ਫਿਰ ਵਾਪਸ ਚੱਲੇ ਹਾਂ, ਕਹਿੰਦੇ ਅਸੀਂ ਛੇ ਵਜੇ ਦੇਵਾਂਗੇ ਤੁਹਾਨੂੰ। ਚਲੋ ਦੇਖਦੇ ਹਾਂ, ਬਣੇ ਰਹੋ ਸਾਡੇ ਨਾਲ, ਛੇ ਵਜੇ ਮਿਲਦੇ ਹਾਂ। ਸਾਨੂੰ ਦਿੱਤੀ ਨਹੀਂ ਸਕੂਟਰੀ, ਸਾਨੂੰ ਸਕੂਟਰੀ ਦੇ ਨਹੀਂ ਰਹੇ
ਦਿੱਤੀ ਸਕੂਟੀ
ਐ ਕਿਵੇਂ ਨਹੀਂ ਦਿੱਤੀ?
ਉਹਦਾ।
ਪੁੱਛੋ ਤੁਹਾਡੇ ਸਰ ਤੋਂ।
ਆਪਣਾ ਸ਼ੋਰੂਮ, ਆਪਣੀ ਸਕੂਟਰੀ।
ਹੈ ਅਸੀਂ ਕੱਲ ਕਿਹਾ ਨਹੀਂ ਸੀ, ਸਕ੍ਰੈਚ ਆ ਗਿਆ ਵੀ ਸਾਨੂੰ ਅਸੀਂ ਨੂੰ ਹੋਰ ਚਾਹੀਦੀ ਆ, ਉਹ ਕਹਿੰਦੇ ਛੇ ਵਜੇ ਆਓ।
ਕੇ ਛੇ ਵਜੇ ਕਰ ਲੈ ਬਾਅਦ ਟਾਈਮ ਤੋਂ ਪਾਰਟੀ ਕਰਨੀ।
ਹਾਂ ਠੀਕ ਆ, ਠੀਕ ਆ, ਪਾਰਟੀ ਪੱਕਾ।
ਹਾਂਜੀ ਹਾਂਜੀ ਹਾਂਜੀ, ਅਸੀਂ ਜਾਵਾਂਗੇ, ਅਸੀਂ ਜਾਵਾਂਗੇ ਜੀ। ਦੇਖੋ ਸਾਡੇ ਡੇਰੇ, ਪਹਿਲਾਂ ਡੇਰੇ ਜਾ ਕੇ ਉੱਥੇ ਮੱਥਾ ਟੇਕ ਕੇ ਫਿਰ ਅਸੀਂ ਸਪੈਸ਼ਲ
ਹਾਂਜੀ,
ਫਿਰ ਪਾਰਟੀ ਦੇ ਕੇ ਜਾ।
ਦੇ ਕੇ ਜਾਵਾਂਗੇ ਉਰੇ ਤੁਹਾਨੂੰ।
ਮੈਂ ਉਰੋਂ ਜਾਂਦੀ ਨਹੀਂ, ਇੰਨਾ ਟਾਈਮ ਹੈ ਜਦ ਤੱਕ।
ਠੀਕ ਆ, ਚੱਲ ਠੀਕ ਆ ਇਹ ਵੀ।
ਜਾਣਗੇ ਅੱਜ।
ਇੰਨਾ ਟਾਈਮ ਨਹੀਂ ਜਾਂਦੇ, ਸੱਤ ਵਜੇ ਉੱਥੇ।
ਅੱਜ ਲੇਟ ਅੱਜ ਲੇਟ ਵਗ
ਨਾ ਪਾਰਟੀ ਪੱਕਾ
ਠੀਕ ਆ, ਪੱਕਾ। ਕੋਈ ਗੱਲ ਨਹੀਂ ਪੁੱਤ, ਕੱਲ ਵੀ
ਪੱਕਾ ਪੱਕਾ,
ਆਏ ਨਹੀਂ ਪਤਾ ਸਾਨੂੰ ਪ-
ਕੱਲ ਵੀ ਤੁਹਾਡੇ ਕਰਕੇ ਅਸੀਂ ਤਾਂ ਪਤਾ ਪੌਣੇ ਸੱਤ ਵਜੇ ਗਏ ਸੀ,
ਹਾਂ,
ਸਹੀ ਗੱਲ ਆ, ਸਹੀ ਆ, ਸਹੀ ਆ।
ਤੁਹਾਡੇ ਕਰਕੇ ਗਈ ਸੀ। ਚੱਲ ਕੋਈ ਨਾ।
ਲਓ ਜੀ, ਦੇਖੋ ਕਿੰਨਾ ਮਾਣ ਆ ਹਨਾ, ਤੇ ਕਿੰਨੀ ਖੁਸ਼ੀ ਹੁੰਦੀ ਆ ਦੂਜੇ ਬੰਦੇ ਨੂੰ, ਤੇ ਜਦੋਂ ਦੇਖਦਾ ਵੀ ਹਾਂ ਯਾਰ ਕੋਈ ਨਵੀਂ ਪਰਿਵਾਰ ਵਾਸਤੇ ਕੋਈ ਸਕੂਟਰੀ ਨਵੀਂ ਲੈਣ ਵਾਸਤੇ ਆਏ ਸੀ ਨਾ। ਤੇ ਬਸ ਠੀਕ ਹੈ, ਫਿਰ ਮਿਲਦੇ ਆ।
ਪਹਿਲੇ ਐਤਕੀ ਤੁਸੀਂ ਪਿਛਲੇ ਸਾਲ ਨਹੀਂ ਆਏ।
ਪਹਿਲਾਂ ਵੀ ਇਹਨਾਂ ਦੀ ਲੱਗੀ ਸੀ।
ਇੱਥੇ ਲੈਨੇ ਆ।
ਇਹਦੇ ਯਾਰ ਪਾਣੀ ਜਾਂ ਮਰਵਾਉਣ ਵਾਲਾ ਤੇ ਸੁੱਖੋ,
ਮੱਖੀ ਵੜ ਗਈ, ਸੀਸੇ ਜੇ ਬੰਦ ਖੋਲ ਲੋ।
ਕਦੋਂ ਖੁੱਲੀ ਨੇ
ਮੈਨੂੰ ਐਂ ਲੱਗਦਾ ਜੇ ਚੂਹਾ ਮਰ ਗਿਆ।
ਹੈਂ?
ਮੈਂ ਤਾਂ ਹੋਰ ਹਿਸਾਬ ਦੀ ਆ।
ਪਾਣੀ ਪਾਣੀ ਦੀ ਆ, ਪਾਣੀ
ਚੂਹੇ ਦੀ ਆ। ਹਾਂ,
ਹੈਂ?
ਪਾਣੀ ਦੀ।
ਪਾਣੀ ਦੀ ਆ। ਚੂਹੇ ਕੀ ਹੈ?
ਨਾ ਨਾ, ਚੂਹਾ ਵੀ ਹੈਗਾ ਇਹਦੇ ਚ,
ਕੋਈ ਨਾ ਕਿਤੇ ਛਾਲ ਮਾਰ ਕੇ ਆ ਜੇ ਤੇ
ਮਰਿਆ, ਮਰ ਗਿਆ।
ਹਾਂ,
ਸਿਰ ਤੇ ਵਜੇ ਹੈ।
ਪਿੱਛੇ ਚੈੱਕ ਕਰ ਲਈ ਬਈ।
ਦੇਖਦਾ
ਮੈਨੂੰ ਲੱਗਦਾ ਯਾਰ ਇਹ 'ਚ ਚੂਹਾ ਮਰਿਆ ਹੋਇਆ।
ਹੋਰ ਚੜਦੀ ਕਰ
ਦਿਖਾ ਦੋ।
ਮੂਰੇ ਦੇਖੋ, ਇਹਦੇ ਚੂਹਾ ਜਿਹਾ ਇਹਦੇ ਚ ਮਰ ਗਿਆ।
ਨਹੀਂ ਮਰਿਆ ਚੂਹਾ, ਪਾਣੀ ਦੀ ਹੈਗੀ।
ਪਾਣੀ ਦੀ ਆਉਂਦੀ ਆ ਇਹ ਜਦੋਂ।
ਸੁੱਕੋ ਲਾ ਲਾ ਫਿਰ ਵਿੱਚ ਅੱਜ ਲਿਆ ਕੇ ਉਹ ਸਾਰੇ ਸੌ ਦੋ ਸੌ ਦੀ ਗੱਲ ਆ, ਉਹ ਟੰਗ ਇਹਦੇ ਵਿੱਚ ਲਿਆ ਕੇ।
ਲਓ ਵੀ ਦੋਸਤੋ, ਹੁਣ ਚੱਲੇ ਵਾਪਸ। ਅਸੀਂ ਆਵਾਂਗੇ ਛੇ ਵਜੇ। ਸਾਡੇ ਉਧਰ ਅਕੈਡਮੀ ਦੇ ਵਿੱਚ ਵੀ ਕਸਟਮਰ ਬੈਠੇ ਨੇ, ਫੇਸ਼ੀਅਲ ਚੱਲ ਰਹੇ ਨੇ, ਵਾਹਵਾ ਕੁਛ ਹਨ, ਤੇ ਉਹ ਕਰਕੇ ਹੁਣ ਅਸੀਂ ਕੰਮ ਨਿਬੇੜ ਕੇ ਸ਼ਾਮ ਨੂੰ ਛੇ ਵਜੇ ਆਵਾਂਗੇ। ਛੇ ਤਾਂ ਵੱਜਣਗੇ ਮੈਡਮ, ਛੇ ਵਜੇ ਤੱਕ ਤਾਂ ਨਿਬੇੜ ਦੋਗੇ ਤੁਸੀਂ?
ਛੇ ਹਾਂ, ਨਿਬੜ ਜੂ। ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ, ਤੁਸੀਂ ਥੋੜਾ ਜਿਹਾ ਕਾਹਲੀ ਕਰਨ ਲੱਗ ਜਾਂਦੇ ਹੋ। ਭਾਈ ਉਹਨਾਂ ਨੇ ਨੰਨਾ ਨਹੀਂ, ਇਹ ਭਾਈ ਨੇ ਕੱਲ ਰਾਤ
ਤੁਹਾਡਾ ਨੰਨਾ ਜਦੋਂ ਨੰਨਾ ਵੱਜ ਜੇ।
ਇਹ ਆਪ ਹੀ ਨੇ ਕਿਹਾ ਸੀ ਵੀ ਛੇ ਵਜੇ।
ਕਿਹਾ ਸੀਗਾ ਆਪ ਵੀ ਛੇ ਵਜੇ ਆਇਓ। ਤੁਸੀਂ ਹੁਣ ਦੋ ਵਜੇ ਤੇ ਫੋਨ ਕਰਨ ਲੱਗ ਰਹੇ ਹੋ, ਚੱਲਣਾ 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 ਚੱਲਣਾ।
ਅੱਛਾ,
ਮੈਂ ਫਿਰ ਜੇ ਬੋਲਦੀ ਆਂਗੀ ਫਿਰ ਤੁਸੀਂ ਆਏ ਪੈਨੇ ਚਾਰੇ ਪੈਰ ਚੱਕ ਕੇ ਕੁੱਦ ਕੇ ਖੜਾ ਦਨੇ ਹੋ,
ਉਹ ਮੈਂ ਕਿਹਾ ਯਾਰ ਨਿਬੇੜ ਆ
ਚਾਰੇ ਪੈਰ ਪੈਰ ਤਾਂ ਦੋ ਨੇ।
ਦੋਨੇ ਹੱਥ ਵੀ ਚੱਕ ਲੈਂਦੇ ਨੇ
ਪੈਰੀ।
ਯੈਸ।
ਹਨਾ। ਪੈਰੀ ਆਏ ਪੈਂਦੇ ਹੈਗੇ ਨਾ।
ਅਸੀਂ ਚੱਲ ਪਏ ਹੁਣ ਫੇਰ ਵਾਪਸ ਘਰੇ। ਛੇ ਵਜੇ ਆਵਾਂਗੇ ਤੇ ਫਿਰ ਤੁਹਾਨੂੰ ਅਸੀਂ ਦਿਖਾਵਾਂਗੇ ਆ ਕੇ ਇੱਥੇ।
ਹੋ ਗਈ ਸਾਡੇ ਨਾਲ ਕਲੋਲ।
ਹਾਂ, ਕੀ ਹੋ ਗਈ?
ਕਲੋਲ ਹੋ ਗਈ, ਕਲੋਲ।
ਇਹ ਤਾਂ
ਅਗਲੇ ਨੇ ਨਹੀਂ ਕਰੀ ਹੈਗੀ, ਇਹ ਤੁਸੀਂ ਨੇ ਆਪ ਹੀ ਕਰੀ ਹੈਗੀ।
ਨਾ ਯਾਰ, ਕਿਹਾ ਤਾਂ ਹੈਗਾ ਦੀ।
ਹਾਂ,
ਅਗਲੇ ਨੇ ਤੁਹਾਨੂੰ ਛੇ ਵਜੇ ਬੁਲਾਇਆ ਗਾ, ਕਹਿੰਦੀ ਵੀ ਮੈਂ ਦੱਸਿਆ ਕੱਲ।
ਲਓ ਵੀ ਮਿੱਤਰੋ, ਲੇਟ ਹੋ ਗਏ। ਹੁਣ ਇਹ ਨਹੀਂ ਪਤਾ ਏਜੰਸੀ ਖੁੱਲੀ ਹੈ ਜਾਂ ਬੰਦ ਹੋ ਗਈ। ਤੇ
ਫਿਰ ਤਾਂ ਹੋਊਗਾ ਦੇ ਦੇ ਹੁਣ, ਫਿਰ ਤਾਂ ਕਲੋਲ ਹੁੰਦੀ ਹੈ ਜਾਂ ਫਿਰ ਮਿਲ ਜਾਂਦੀ ਹੈ।
ਕਹਿ ਕਹਿਣ ਕਹਿਣਗੇ ਏਜੰਸੀ ਫਿਰ ਫੋਨ ਕਰਕੇ ਆਉਣਾ ਸੀਗਾ।
ਓਏ ਹੋਰ ਨਾ ਨਾ, ਇਹ ਤਾਂ ਚਲ ਫੋਨ ਫੋਨ ਤਾਂ ਕਰਿਆ ਹੈ।
ਰਣਜੀਤ ਕਹਿ ਰਿਹਾ ਸੀ, ਕਹਿੰਦਾ ਫੋਨ ਕਰਕੇ ਆਉਣਾ ਸੀ। ਉਹ ਬੱਬੂ ਪਤਾ ਨੀ ਕੀ ਨਾਮ ਲੈਂਦਾ ਸੀ ਉਹ ਵੀ। ਪਤਾ ਨੀ।
ਫੋਨ ਤਾਂ ਉਹਨੇ ਆਪ ਹੀ ਕਰਿਆ ਸੀਗਾ, ਸਾਢੇ ਛੇ ਤਾਂ ਉਹਨੇ ਫੋਨ ਕਰਿਆ ਮੈਨੂੰ।
ਉਹ ਗੱਲਾਂ ਵਾਲੀਆਂ ਭੈਣਾਂ ਵੀ ਬਾਕੀਆਂ ਹੋ ਗਈਆਂ।
ਗੱਲਾਂ ਮਾਰਨੀਆਂ ਸੀ ਉਹਨਾਂ ਨੇ।
ਤੁਸੀਂ ਕਿੰਨਾ ਗੱਲਾਂ ਕਰਨੀਆਂ?
ਉਹ ਜਿਹੜੀਆਂ ਦੂਜੀਆਂ ਉਹ ਸੀਗੀਆਂ ਭੈਣਾਂ
ਇੱਕ ਤਾਂ ਭੈਣ।
ਹੈਗੀ ਆ, ਖੁੱਲੀ ਆ, ਖੁੱਲੀ ਆ।
ਦੋ ਨੇ ਉੱਥੇ।
ਆ ਤਾਂ ਮੈਨੂੰ ਲੱਗਦਾ ਲਓ ਜੀ, ਏਜੰਸੀ ਤਾਂ ਹੈਗੀ ਆ ਬਈ ਖੁੱਲੀ।
ਕਲੋਲੀਆ ਤਾਵ ਜੀ, ਆਪਾਂ ਉੱਲਾ ਚੱਲੀਏ।
ਹਾਂਜੀ ਜੀ, ਫਿਰ ਅਸੀਂ ਆ ਗਏ ਆ ਜੀ ਦੁਬਾਰਾ ਤੋਂ। ਆ ਤਾਂ ਨਹੀਂ ਕਿਹੀ ਹੈ ਇਹੀ ਹੈ, ਇਹੀ ਹੈ,
ਹਾਂ, ਇਹ ਨਹੀਂ ਹੈਗੀ ਉਹਦਾ, ਉਹਦਾ ਕਲਰ ਹੋਰ ਹੈ।
ਆਈ ਦੀ
ਇਹ ਆ
ਕਲਰ ਤਾਂ
ਇਹਦਾ ਬਰਾਊਨ।
ਇਹੀ ਹੈ,
ਇਹ ਨਹੀਂ।
ਹੈਂ, ਇਹੀ ਆ। ਦੇਖੋ ਉਰੇ ਪਹਿਲਾਂ ਤੇ ਦਾਗ ਲੱਗਿਆ ਹੋਇਆ ਸੀ। ਲਓ ਜੀ, ਸਾਡੀ ਸਕੂਟਰੀ ਤਾਂ ਆ ਖੜੀ ਹੈ ਜੀ, ਹੁਣ ਅਸੀਂ ਉੱਧਰ ਚੱਲਦੇ ਹਾਂ।
ਚੱਲ ਚਾਨਣ ਕਰਦਾ ਵੀ ਸਕ੍ਰੈਚ ਸਕਰੂਚ ਸੰਭਾਲ ਕੇ ਦੇਈ ਜਾਂਦੀ ਹੈ।
ਸਕ੍ਰੈਚ ਚੈੱਕ ਕਰੋ, ਜਿਹੜਾ ਕਹਿੰਦੇ ਸਵੇਰੇ ਵਾਲੇ ਦੇ ਸਕ੍ਰੈਚ।
ਠੀਕ ਹੈ, ਠੀਕ ਹੈ।
ਨਹੀਂ ਵੀਰ ਜੀ, ਉਹਦੀ ਉਹ ਬਰਾਊਨ ਵੀ ਸੀ, ਉਹ ਵੀ
ਕਿਹੜੀ?
ਉਹ ਬਲੈਕ ਸੀ।
ਹਾਂ, ਉਹਦੀ ਨਹੀਂ, ਬਰਾਊਨ ਸੀ।
ਉਹ ਤਾਂ ਬਲੈਕ ਸੀ।
ਚੈੱਕ ਕਰ ਲਓ ਚੰਗੀ ਤਰ੍ਹਾਂ।
ਆਟੋਮੈਟਿਕ ਆ ਗਿਆ ਸੂਟ ਵੀ। ਅਭੀ ਚੱਲ ਗਿਆ, ਅਭੀ ਚੱਲ ਗਿਆ।
ਠੀਕ ਹੈ, ਕੋਈ ਦਾਗ ਦੂਗ ਤਾਂ ਨੀ ਲੱਗਿਆ ਹੋਇਆ? ਥੋੜਾ ਮੋਟਾ ਤਾਂ ਚੱਲ ਜੂ।
ਐ ਕਿਵੇਂ ਚੱਲ ਜੂਗਾ ਤਾਂ ਸਾਡੇ ਦੇ ਕਿਤੇ ਦਾਗ ਹੋਇਆ। ਪੈਸੇ ਦਿੱਤੇ ਹੈਗੇ ਐਨੇ ਪਤਾ।
ਕਿਉਂ ਨਹੀਂ ਐਸਾ ਹੀ ਜੀ। ਇੱਕ ਦਾਗ ਦਾ ਦਸ ਹਜ਼ਾਰ ਰੁਪਇਆ ਘੱਟ,
ਹਾਂ, ਜੇ ਦਾਗ ਹੋਇਆ ਤਾਂ ਪੈਸੇ ਘਟਾ ਦੇ।
ਇੱਕ ਦਾਗ ਦਾ ਦਸ ਦਸ ਹਜ਼ਾਰ ਘੱਟ।
ਪੁੱਛ ਵੀ ਲਵੋ ਤਾਂ ਵੀ ਆਪਣੀ ਵਾ ਇਹ।
ਹਾਂ, ਇਹ ਆਪਣੀ ਹੈ।
ਤੂੰ ਹੀ ਦੇਖੀ ਜਾਂਦੇ
ਹਾਂ ਲੈ।
ਉਹ ਗੁੱਸਾ ਲੱਗ ਗਿਆ।
ਉਹ ਇਹੀ ਆਪਣੀ, ਇਹੀ ਆਪਣੀ
ਆ ਲੱਗ ਰਿਹਾ ਭਾਈ। ਹਾਂ, ਇੱਥੋਂ ਫੁੱਲਾਂ ਵਾਲਿਆਂ ਦੀ ਆ।
ਇਹ ਨਹੀਂ ਹੈਗੀ। ਉਹ ਜਿਹੜੇ ਜਿਹੜੇ ਆਪਾਂ ਸਵੇਰੇ ਦੇਖੀ ਸੀ, ਉਹਦੇ ਕੋਲ।
ਵਧਾਈਆਂ ਮੈਡਮ ਤੁਹਾਨੂੰ, many congratulations to your whole family. ਠੀਕ ਹੈ ਜੀ, ਤੇ ਬੈਸਟ ਵਿਸ਼ੇਸ
Thank you, thank you.
ਧੰਨਵਾਦ ਜੀ, ਬਹੁਤ ਬਹੁਤ thank.
ਜੀ। ਇਹ ਮੈਡਮ ਐਕਟਿਵਾ ਇੱਕ ਸੌ ਪੱਚੀ ਮਾਡਲ ਹੈ, ਲੇਟੈਸਟ ਮਾਡਲ ਹੈ ਜੀ।
ਓਕੇ।
ਠੀਕ ਹੈ ਜੀ, ਅੱਜ ਦਾ ਹੌਟ ਸੈਲਿੰਗ ਕੇਕ ਹੈ। ਇਸ ਦੇ ਆਪਾਂ ਅਗਰ ਫੀਚਰਸ ਦੀ ਗੱਲ ਕਰੀਏ, ਫਰੰਟ ਤੇ ਕ੍ਰੋਮ ਫਿਨਿਸ਼ਿੰਗ ਆ ਗਈ, L E D D R L lights ਆ ਗਏ ਜੀ, ਕ੍ਰੋਮ ਦੀ ਗ੍ਰਿਲ ਆ ਗਈ, ਅਲੋਏ ਵੀਲਸ ਦੀ ਆਪਸ਼ਨ ਕੰਪਨੀ ਨੇ ਦਿੱਤੀ ਹੋਈ ਹੈ ਜੀ, ਨਾਲ ਡਿਸਕ ਬ੍ਰੇਕ ਦੀ ਆਪਸ਼ਨ ਆ ਗਈ। ਠੀਕ ਹੈ ਜੀ, ਐਮਰਜੈਂਸੀ ਬ੍ਰੇਕ ਵਾਸਤੇ। ਸਭ ਤੋਂ ਸੋਹਣਾ ਫੀਚਰ ਇਸ ਦਾ ਸੇਫਟੀ ਫੀਚਰ ਹੈ। ਉਹ ਕੀ ਹੈ ਕਿ ਅਗਰ ਸਟੈਂਡ ਤੁਹਾਡਾ ਔਨ ਹੈ ਤਾਂ it will indicate you ਕਿ ਸਾਈਡ ਸਟੈਂਡ is on, ਇਹਨੂੰ ਆਫ ਕਰੋ ਤਾਂ ਸਟਾਰਟ ਹੋਊ। ਇਹਨੂੰ ਆਪਾਂ ਨੇ ਆਫ ਕਰਨਾ, ਸਟਾਰਟ। ਉਸ ਤੋਂ ਬਾਅਦ ਲੇਡੀਜ਼ ਦੇ ਮੋਬਾਈਲ ਜਾਂ ਕੋਈ ਪਰਸ ਜਾਂ ਕੋਈ ਬੋਟਲ ਰੱਖਣ ਲਈ ਬੋਟਲ ਹੋਲਡਰ ਆ ਗਿਆ, ਨਾਲ ਹੀ ਮੋਬਾਈਲ ਚਾਰਜਰ ਦਾ ਸਲੋਟ ਆ ਗਿਆ ਸੀ ਟਾਈਪ। ਉਸ ਤੋਂ ਬਾਅਦ ਸਕਫ ਪਲੇਟਸ ਨੇ ਜੀ ਐਕਟਿਵਾ ਇੱਕ ਸੌ ਪੱਚੀ ਦੀ ਬ੍ਰਾਂਡਿੰਗ ਦੇ ਨਾਲ। ਜਿਹੜੀ ਸੀਟ ਹੈ ਜੀ, ਐਸ ਕੰਪੇਅਰ ਟੂ ਇੱਕ ਸੌ ਦਸ ਸੀਸੀ, ਇਹ ਬ੍ਰੌਡ ਵੀ ਹੈ, ਲੈਂਥ ਵਾਈਜ਼ ਵੱਡੀ ਵੀ ਹੈ ਤੇ ਕੰਫਰਟੇਬਲ ਵੀ ਹੈ, ਕਿਉਂਕਿ ਉਹਦੀ ਕੁਸ਼ਨਿੰਗ ਹਾਈ ਡੈਂਸਿਟੀ ਦੀ ਹੋਈ ਹੋਈ ਹੈ। ਅੰਡਰ ਸੀਟ ਕਪੈਸਿਟੀ ਹੈ ਜੀ ਇਸ ਦੀ, ਉਹ ਉਸ ਦੀ ਵੀਹ ਲੀਟਰ ਦੀ ਹੈ, ਇਸ ਦੀ ਪੱਚੀ ਲੀਟਰ ਦੀ ਹੈ। ਅੰਡਰ ਸੀਟ ਕਪੈਸਿਟੀ ਉਸ ਦੇ ਨਾਲੋਂ ਪੰਜ ਲੀਟਰ ਵੱਧ ਹੈ ਜੀ।
ਹੂੰ
ਅਗਰ ਕੰਬੀਨੇਸ਼ਨ ਦੀ ਗੱਲ ਕਰੀਏ, ਬਰਾਊਨ ਮੋਸ਼ਾ ਕਲਰ ਦੇ ਨਾਲ ਕੰਬੀਨੇਸ਼ਨ ਦਿੱਤਾ ਜੀ ਇਹਨੂੰ ਐਗਰੈਸਿਵ ਲੁੱਕ, ਬੋਲਡ ਲੁੱਕ ਦੇਣ ਵਾਸਤੇ, ਜਿਵੇਂ ਅੱਜ ਕੱਲ ਮਹਿੰਦਰਾ ਦੀ ਕਾਰ 'ਚ ਜਾਂ ਟੋਇਟਾ ਦੀ ਗੱਡੀ 'ਚ ਹੈ।
ਬਸ ਇਹਦੇ ਓਕੇ ਓਕੇ। ਹੂੰ, ਸੀਟਾਂ ਦੇ ਹੁੰਦਾ। ਹਾਂ,
ਉਸ ਤੋਂ ਬਾਅਦ ਟੇਲ ਲਾਈਟ ਇਸ ਦੀ ਬੜੀ ਹੀ ਐਗਰੈਸਿਵ। ਸਰ, ਤੁਸੀਂ ਇੱਧਰ ਆ ਕੇ ਪਲੀਜ਼ ਦੇਖੋ, ਇਹਦੀ ਟੇਲ ਲਾਈਟ ਬੜੀ ਹੀ ਐਗਰੈਸਿਵਨੈਸ ਕਰਤੀ। ਐਚ ਸ਼ੇਪ ਟੇਲ ਲਾਈਟ ਹੈ, ਐਕਟਿਵਾ ਇੱਕ ਸੌ ਪੱਚੀ ਦੀ ਬ੍ਰਾਂਡਿੰਗ ਹੈ ਕ੍ਰੋਮ ਫਿਨਿਸ਼ਿੰਗ ਦੇ ਨਾਲ।
ਓਕੇ।
ਬਾਕੀ ਤੁਸੀਂ ਇਹਨੂੰ ਚਲਾਓ।
ਨਾ, ਆਪਾਂ ਨੂੰ ਪਸੰਦ ਆਈ ਹੈ ਜੀ, ਇਹੋ ਜਿਹੀ ਗੱਲ।
Many many congratulation.
Thank you, thank you by, ਧੰਨਵਾਦ ਜੀ ਤੁਹਾਡਾ,
Thank you, thank you sir, thank you ਜੀ। ਠੀਕ ਹੈ ਜੀ।
ਸ਼ੁਕਰੀਆ ਤੁਹਾਡਾ।
ਇਹਨੂੰ ਆਪਰੇਟ ਕਰਨ ਵਾਸਤੇ ਸਾਰੇ ਫੀਚਰਸ ਨੇ ਸੈਟਿੰਗਸ ਦੇ।
ਆਹ ਚੀਜ਼ ਬਹੁਤ ਵਧੀਆ ਬਣਾਈ ਹੈ ਮੋਬਾਈਲ ਵਾਲੀ, ਹਨਾ?
ਸੈਟਿੰਗਸ ਦੇ ਅੰਦਰ ਜਿਵੇਂ ਤੁਸੀਂ ਕੋਈ ਟਾਈਮ ਸੈੱਟ ਕਰਨਾ ਹੈ, ਇਹ ਟਾਈਮ ਦੀ ਆਪਸ਼ਨ ਆ ਗਈ ਸੈੱਟ ਕਰਨ ਦੀ, ਠੀਕ ਹੈ ਜੀ।
ਮੋਬਾਈਲ ਵਾਲੀ
ਉਸ ਤੋਂ ਬਾਅਦ ਦੇ ਵਿੱਚ ਕੋਈ ਤੁਸੀਂ ਆਪਣਾ
ਇਹਨੂੰ ਮੋਬਾਈਲ ਰੱਖਣ ਵਾਸਤੇ ਬਣਾਇਆ। ਹਾਂ,
ਡਿਸਪਲੇ ਹੈ ਜਿਹੜੀ, ਉਹ ਬ੍ਰਾਈਟਨੈਸ ਹਾਈ ਲੋ ਕਰਨੀ ਹੈ, ਉਹ ਵੀ ਆ ਗਈ, ਠੀਕ ਹੈ ਜੀ। ਉਸ ਤੋਂ ਬਾਅਦ ਥੀਮ ਹੈ ਜਿਹੜੀ, ਇੱਕ ਡਾਰਕ ਥੀਮ ਹੈ ਜੀ, ਇੱਕ ਲਾਈਟ ਥੀਮ ਹੈ। ਡਾਰਕ ਤੇ ਕਰਾਂਗੇ, ਉੱਥੇ ਡਾਰਕ ਆ ਗਿਆ ਇੰਟੀਰੀਅਰ ਜਿਹੜਾ ਕੰਸੋਲ ਹੈ। ਅਗਰ ਇਸ ਦੇ ਉੱਤੇ ਆਪਾਂ ਲਗਾ ਦਾਂਗੇ ਲਾਈਟ ਮੋਡ ਤੇ, ਤਾਂ ਉਹ ਡਾਰਕ ਦੀ ਬਜਾਏ ਵਾਈਟ ਚ ਆ ਗਿਆ।
ਹੂੰ ਹੂੰ
ਫਿਰ ਇਹ T F T screen ਹੈ। ਇਹ T F T ਤੇ L E D digital speedometer ਚ ਕੀ ਫਰਕ ਹੁੰਦਾ ਹੈ ਜੀ? ਜਿਹੜੀ ਡਿਜੀਟਲ ਸਪੀਡੋਮੀਟਰ ਸਿੰਪਲ ਹੁੰਦਾ ਜੀ, ਉਹ ਬਲੈਕ ਐਂਡ ਵਾਈਟ ਦੇ ਵਿੱਚ ਨੇ। ਇਹਦਾ T F T ਦੇ ਵਿੱਚ ਕਲਰ ਆਪਸ਼ਨਸ ਦੇ ਨਾਲ ਹੈ। ਕੱਲਾ ਕੱਲਾ ਅੱਖਰ ਅਗਰ ਸਾਈਡ ਤੋਂ ਵੀ ਦੇਖਾਂਗੇ, ਬਿਲਕੁਲ ਕਲੀਅਰ ਦਿਖੂਗਾ, ਪਿਕਸਲ ਨਹੀਂ ਫਟੂਗਾ। ਪਲੱਸ ਜਿਵੇਂ orange ਦਾ orange ਦਾ ਸਾਈਡ ਸਟੈਂਡ ਲਗਾਇਆ, ਇਹ ਵੀ ਇੱਥੇ orange ਆ ਗਿਆ। ਇਕਨੋਮਿਕਲ ਅਗਰ ਬਟਨ ਔਨ ਕਰੀਏ, ਇੱਥੇ ਗ੍ਰੀਨ ਸ਼ੇਡ 'ਚ ਆ ਗਿਆ। ਜਿਹੜੇ ਦੂਸਰੇ ਸਪੀਡੋਮੀਟਰਸ ਹੁੰਦੇ ਨੇ, ਉਹ ਸਿੰਪਲ ਬਲੈਕ ਐਂਡ ਵਾਈਟ ਹੁੰਦੇ।
ਸਟਾਰਟ ਕਰ ਦਿੱਤੀ, ਆਫ ਕਾਹਤੋਂ ਨਹੀਂ ਹੋ ਰਹੀ ਸੀ?
ਮੈਡਮ, ਪਹਿਲਾਂ ਵਾਲੇ ਮਾਡਲ ਦੇ ਇੱਕ ਰੈੱਡ ਬਟਨ ਦਿੱਤਾ ਹੁੰਦਾ ਸੀ, ਇਹ ਬਲੈਕ ਬਟਨ ਹੈ।
ਸਹੀ ਕਰਾ ਕੱਲ ਨੂੰ ਸਹੀ ਕਰਾ।
ਇਹ ਗੱਡੀਆਂ ਦੇ ਵਿੱਚ ਇੱਕ ਫੰਕਸ਼ਨ ਆਂਦਾ ਹੈ ਆਟੋ ਕਲਚ ਸਿਸਟਮ।
ਮੈਂ
ਅਗਰ ਇਹ ਤੁਸੀਂ ਔਨ ਤੇ ਰੱਖਿਆ ਹੋਇਆ ਹੈਗਾ, ਤੁਸੀਂ ਕਿਤੇ ਗਏ, ਉੱਥੇ ਜਾ ਕੇ ਬ੍ਰੇਕ ਮਾਰ ਕੇ ਰੁਕ ਗਏ, ਜ਼ੀਰੋ ਦੀ ਸਪੀਡ ਕਰ ਲਈ, ਤਾਂ ਗੱਡੀ ਦਾ ਇੰਜਨ ਆਟੋਮੈਟਿਕਲੀ ਆਫ ਹੋ ਜਾਏਗਾ।
ਮਗਰੋਂ ਹੈ ਮਗਰੋਂ ਆਪਾਂ ਨੇ ਲੈ ਲਈ ਦੀ ਖੁੱਲੀ ਲੈ ਹੁਣੀ ਲਿਆ ਕੇ
ਉਸ ਦਾ ਕੀ ਬੈਨੀਫਿਟ ਹੈ?
ਓਕੇ।
ਤੁਹਾਡੀ ਜਿਹੜੀ ਪੈਟਰੋਲ ਦੀ ਕੰਜ਼ੰਪਸ਼ਨ ਹੈ, ਉਹ ਘਟ ਜਾਏਗੀ, ਫਿਊਲ ਐਫੀਸ਼ੀਐਂਸੀ ਵੱਧ ਜਾਏਗੀ।
ਹੂੰ,
ਅਗਰ ਇਹਨੂੰ ਤੁਸੀਂ ਆਫ ਤੇ ਰੱਖੋਗੇ ਤਾਂ ਉਹ ਫੀਚਰ ਹੈ ਜਿਹੜਾ ਆਫ ਰਹੇਗਾ।
ਔਨ ਰਹੂਗੀ ਮਤਲਬ ਸਕੂਟਰੀ?
ਇਹਨੂੰ ਤੁਸੀਂ ਔਨ ਵੀ ਰੱਖ ਸਕਦੇ, ਔਨ ਰਹੂਗੀ।
ਹਾਂ
ਇਹਨੂੰ ਅਗਰ ਫੀਚਰ ਨੂੰ ਔਨ ਤੇ ਰੱਖੋਗੇ, ਜ਼ੀਰੋ ਦੀ ਸਪੀਡ ਕਿਤੇ ਵੀ ਕੀਤੀ ਤਾਂ ਬੰਦ ਇੰਜਨ, ਉੱਥੇ ਰੇਸ ਦਿੱਤੀ, ਉੱਥੇ ਸਟਾਰਟ।
ਹਾਂ, ਓ
ਬਟ ਇਹਨੂੰ ਮੈਂ ਰਿਕਮੈਂਡ ਕਰੂੰਗਾ ਤੁਸੀਂ ਇਹਨੂੰ ਆਫ ਤੇ ਰੱਖੋ।
ਹੂੰ, ਸਹੀ ਹੈ।
ਇਹ ਨਿਊਟਰਲ ਕਰੀ ਜੀ, ਔਨ ਕੀਤੀ, ਸਟਾਰਟ ਕੀਤੀ, ਇਹ ਤੋਂ ਬਾਅਦ ਇਹਨੂੰ ਆਫ ਕਰ।
ਹਾਂ, okay okay okay, thank you very much.
ਠੀਕ ਹੈ sir, Okay sir.
ਠੀਕ ਹੈ ਵੀ।
ਯੈਸ, ਸਾਰੇ ਆਪਾਂ ਇਦਾਂ ਕਰ ਦੋ ਫਿਰ ਜੇ ਓਕੇ।
ਹਾਂ, ਐਂ ਜੇ ਕਰ ਦੋ, ਆ ਕਰਿਓ ਜੀ, ਐਂ ਜੇ ਕਰਕੇ। ਠੀਕ ਹੈ ਜੀ। ਇਹ ਸਾਲਾ ਊਂ ਵੱਡੀ ਲੱਗਦੀ ਆ ਦੂਜੇ ਨਾਲੋਂ।
ਨਿਕਣੀ ਹੈਗੀ ਹੋਊਗੀ ਯਾਰ।
ਇੱਕ ਇੱਕ ਹੈਗੀ ਆ। ਚੱਲ ਨੀ ਦੁੱਧ ਮੈਂ ਤਾਂ ਪ੍ਰਦੀਪ
ਚਲੋ ਬਈ, ਮੁਬਾਰਕਾਂ ਬਹੁਤ
ਮੈਂ ਤਾਂ ਇੱਧਰ ਆਉਂ
ਨਾ, ਮੈਂ ਤਾਂ ਪ੍ਰਦੀਪ ਹੀ ਆਉਣਾ।
ਬਹੁਤ।
ਨਾ, ਮੈਂ ਆਉਂਗਾ।
ਹੂੰ
ਚਲੋ।
ਆਇਆ ਪ੍ਰਦੀਪ, ਪ੍ਰਦੀਪ ਆਇਆ।
ਕਰੋ ਸਟਾਰਟ।
ਇਹ ਤਾਂ ਹੁਣ ਸਾਡੇ ਕੋਲ ਹੀ ਆ, ਤੇਰੇ ਤੋਂ ਤਾਂ ਜਾਣਾ।
ਹੂੰ
ਪੈਸੇ ਪਾ ਦੂੰਗਾ, ਤੇਲ ਪਾਉਣਾ।
ਹਾਂ ਹਾਂ,
ਉਹ ਪਾ ਕੇ ਦਿੰਦੇ, ਇਹ ਗਲਤ ਗੱਲ ਹੈਗਾ, ਤੇਲ ਤਾਂ ਪਾ ਕੇ ਦੋ।
ਪੈਟਰੋਲ ਤੇਲ ਨਹੀਂ ਦਿੰਦੇ।
ਇਹ ਤਾਂ ਕਰਤਾ ਉਹਦੀ ਕਰਤਾ ਆਦੀ।
ਤੇ ਤੇਲ ਤੂੰ ਨਾ ਖੜਦਾ ਆਈ ਚੱਕੇ ਦੀਦੀ ਆਇਆ ਆਈ ਚਲੋ ਦਿੰਦੇ।
ਆਈ ਨੇ ਚੱਕ ਲਿਆ। ਲੈ ਕੇ ਚੱਕ ਕੇ ਬੱਚੇ ਨਹੀਂ।
ਬੋਤਲ ਦਾ ਨਹੀਂ ਪਾ
ਬਾਬੂ ਜੀ, ਤੇਲ ਦੇਖੋ ਕਿਹੜੇ ਚੱਕ ਲਿਆ।
ਕੀ ਚੁੱਪ ਕਰ ਜਾ।
ਇਹ ਹੱਥ ਵੜ ਕੇ ਤੇਲ ਨਹੀਂ ਦਿੱਤਾ ਜੀ ਆਪਾਂ ਨੇ।
ਲੈਟ ਹੈ ਨਹੀਂ ਬਣੀ ਚਲਾ।
ਹਾਂ, ਫਿਰ ਉਦੋਂ ਪਹਿਲਾਂ ਤਾਂ ਮੈਂ ਖੜ ਗਈ ਸੀਗੀ।
ਇਹ ਵੀ ਅੰਦਰ ਲੈਟ
ਓਹੋ,
ਹਰਾ ਤੇਲ ਤੇ ਸਰੋਂ ਦਾ ਤਾਂ ਲੈ ਲੈਂਦੇ, ਸ਼ਗਨ ਦਾ ਚੱਜ ਨਾ ਕਰ ਦਿੰਦੇ।
ਚੁੱਪ ਚੁੱਪ ਕਰ ਜਾ।
ਸਰੋਂ ਦੀ ਹੈ ਇਹ, ਹੋਰ ਦੱਸ ਕਾਹਦਾ ਚੀਜ਼ ਰੱਖਣੀ।
ਸਕੂਟਰੀ ਵੜ ਜੂ ਹੁਣ ਅੰਦਰ।
ਵੜ ਜੂਗੀ।
ਇਹ ਸਰੋਂ ਤੋਂ ਥੋੜਾ ਨਾ ਇਹ ਤਾਂ ਮੁੱਛੋਂ
ਅੱਛਾ, ਚਲੋ ਬਈ
ਉਹ ਸਟੈਂਡ ਚੱਕੀ ਪੁੱਤ,
ਵਾਲਾ ਹੈ, ਇਹ ਮੁੱਛੋਂ ਵਾਲਾ ਹੈ।
ਸਟਾਰਟ ਹੋ ਜਾਂਦੀ ਓਏ ਰੇਸ ਜੀ ਦੇ ਤੇ।
ਆਇਓ।
ਇਹਦਾ ਉਹ ਬਟਨ ਜਿਹਾ ਬੰਦ ਕਰ ਦੇ ਕਿਤੇ ਉਹ।
ਸਜੈਸ਼ਨ ਨਹੀਂ ਨਹੀਂ ਹੈ।
ਐ ਓਏ।
ਲਓ ਜੀ, ਆਪਣੇ ਘਰੇ ਆ ਗਈ ਜੀ ਸਾਡੀ ਸਕੂਟਰੀ ਤੇ ਇਹਦਾ ਮੇਕਅਪ ਕਰਾਵਾਂਗੇ ਸਵੇਰੇ।
ਹਾਂ
Make over, make over,
ਇਹਦਾ ਦੁਕਾਨ ਸੀ।
ਮੈਂ ਦੇਖੋ ਆਉਂਦੇ ਹੋਏ ਕਹਿ ਰਿਹਾ ਸੀ ਨਾ, ਮੈਂ ਤੜਕੇ ਇਹਦਾ ਸਾਰਾ ਹੁਲੀਆ ਬਦਲ ਜੂ।
red colour ਦਾ ਮੇਕ ਓਵਰ।
ਧਿਆਨ ਨਾਲ
ਲਾਇਆ।
ਆ ਚੱਕੀ ਪੁੱਤ, ਮੋਬਾਈਲ ਨਾ ਕਰੋ।
ਉਹ ਵੀ ਕਰਾਉਣੀ ਆ।
ਵਾਲੀ ਡੈਡੀ ਬਲੈਕ ਕਰਾਵਾਂਗੇ।
ਨਹੀਂ, ਰੈਡ ਰੈਡ ਹੀ ਵਧੀਆ ਹੈ।
ਚੱਲ ਉਹ ਅੱਗੇ ਕਰੀ
ਤੁਸੀਂ ਆਪਣੇ ਮੋਟਰਸਾਈਕਲ ਦਾ ਧਿਆਨ ਰੱਖੋ।
ਬਾ ਫਿਰ ਬਸ ਸਕੂਟਰੀ ਨਹੀਂ ਚੱਕਦੇ ਆਪਾਂ।
ਨਾ ਚੱਕੀ ਫਿਰ ਇਹ ਚ ਕੀ ਗੱਲ ਆ? ਬੋਲੀਆਂ ਗੱਲਾਂ ਨਾ ਕਰਿਆ ਕਰ, ਦੇ ਕੇ ਸ਼ਬਦ ਯੂਜ਼ ਕਰਿਆ ਕਰ।
ਉਹ ਡੈਡੀ ਮਜ਼ਾਕ ਚ ਹੋ ਰਿਹਾ, ਤੁਸੀਂ ਸੀਰੀਅਸ ਨਾ ਲਿਆ ਕਰੋ।
ਤੇ ਸੀਰੀਅਸ ਨਾ ਲਿਆ ਗਿਆ ਨਾ।
ਡੈਡੀ ਤਾਊ ਵੀ ਮਜ਼ਾਕ ਹੀ ਕਰੀ।
ਬੁਲਟ ਕਿੱਥੇ ਸੁੱਖੂ?
ਬੁਲਟ ਬਾਹਰ ਖੜਾ ਕੋਈ ਮੈਂ ਬੁਲਟ ਲੈ ਗਿਆ।
ਉਹ ਖੜਾ ਦੇ ਅੰਦਰ। ਕਿੱਥੇ ਜਾਏਗਾ ਬੁਲਟ ਲੈ ਕੇ?
ਇਹਨਾਂ ਕਿੱਥੇ?
ਲੈ ਪਿੰਡ ਲੈ ਕੇ ਜਾਊ ਬੁਲਟ।
ਹੋਰ ਫਿਰ ਆਪਾਂ ਕਾਹਤੇ ਆਵਾਂਗੇ?